ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਪੂਰਨ ਬ੍ਰਹਮ ਆਪ ਆਪਣ ਹੀ ਆਪ ਸਾਜ, ਆਪਣ ਰਚਿਓ ਹੈ ਨਾਉ ਆਪ ਹੀ ਵਿਚਾਰ ਕੈ। ਪੂਰਨ ਬ੍ਰਹਮ ਆਪ ਆਪਣ ਹੀ ਆਪ ਸਾਜ, ਆਪਣ ਰਚਿਓ ਹੈ ਨਾਉ ਆਪ ਹੀ ਵਿਚਾਰ ਕੈ। ਆਦਿ ਗੁਰ ਦੁਤੀਆ ਗੋਬਿੰਦ ਨਾਮ ਕੈ ਕਹਾਇਓ, ਗੁਰਮੁਖ ਰਚਨਾ ਆਕਾਰ ਓੰਕਾਰ ਕੈ। ਗੁਰਮੁਖ ਨਾਦ ਵੇਦ ਗੁਰਮੁਖ ਪਾਵੈ ਭੇਦ, ਗੁਰਮੁਖ ਲੀਲਾ ਧਾਰੀ ਅਨਿਕ ਅਵਤਾਰ ਕੈ। ਗੁਰੂ ਗੋਬਿੰਦ ਔ ਗੋਬਿੰਦ ਗੁਰੂ ਏਕ ਮੇਕ, ਓਤ ਪੋਤ ਸੂਤਰਗਤ ਅੰਬਰ ਉਚਾਰ ਕੈ। ਗੁਰੂ ਗੋਬਿੰਦ ਔ ਗੋਬਿੰਦ ਗੁਰੂ ਏਕ ਮੇਕ, ਓਤ ਪੋਤ ਸੂਤਰਗਤ ਅੰਬਰ ਉਚਾਰ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਚੁਰੰਜਾ ਨੰਬਰ ਕਬਿੱਤ ਦੇ ਵਿੱਚ ਗੁਰੂ ਔਰ ਗੋਬਿੰਦ ਦੀ ਜਿਹੜੀ ਅਭੇਦਤਾ ਹੈ, ਉਹਦਾ ਜ਼ਿਕਰ ਕੀਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਰਚਨਾ ਦੇ ਵਿੱਚ ਜਿਸ ਸ਼ਰਧਾ, ਭਾਵਨਾ, ਅਕੀਦਤ ਦੇ ਨਾਲ ਗੁਰੂ ਨੂੰ ਪਰਮਾਤਮਾ ਦੇ ਰੂਪ ਵਿੱਚ ਦਰਸਾਇਆ ਹੈ, ਇਹ ਇੱਕ ਵਿਲੱਖਣ ਬਾਤ ਹੈ, ਕਿਉਂਕਿ ਅੱਜ ਮੇਰੇ ਵਰਗੇ ਬਹੁਤ ਸਾਰੇ ਵਿਦਵਾਨ ਸਟੇਜਾਂ 'ਤੇ ਬਹਿ ਕੇ, ਮੈਂ ਤੇ ਵਿਦਵਾਨ ਨਹੀਂ, ਪਰ ਜਿਹੜੇ ਵਿਦਵਾਨ ਪੁਰਖ ਸਟੇਜਾਂ 'ਤੇ ਬੈਠਦੇ, ਭਰੀਆਂ ਸੰਗਤ ਦੀਆਂ ਜਿਹੜੀਆਂ ਉਹ ਸੰਗਤ ਦੇ ਭਰੇ ਹੋਏ ਪੰਡਾਲ ਨੇ, ਉਹਨਾਂ ਪੰਡਾਲਾਂ ਦੇ ਵਿੱਚ ਉਹ।
ਆਪਣ ਹੀ ਆਪ ਸਾਧ।
ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਬਤ ਬਚਨ ਕਰਦਿਆਂ ਭੱਟ ਸਾਹਿਬਾਨ ਕਹਿੰਦੇ ਨੇ ਕਿ ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਕਿ ਇਹਦੇ ਵਿੱਚ ਕੋਈ ਭੇਦ ਨਾ ਸਮਝਿਓ ਕਿ ਗੁਰੂ ਅਰਜਨ ਸਾਹਿਬ ਹੋਰ ਹੈ ਤੇ ਹਰੀ ਪਰਮਾਤਮਾ ਕੋਈ ਹੋਰ ਹੈ। ਅਸਲ ਵਿੱਚ ਗੁਰੂ ਅਰਜਨ ਸਾਹਿਬ ਆਪ ਰੱਬ ਰੂਪ ਹੈ। ਤੇ ਭਾਈ ਸੰਤੋਖ ਸਿੰਘ ਜੀ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਗੱਲ ਕੀਤੀ, ਇੱਕ ਥਾਂ ਤੇ ਜਹਾਂਗੀਰ ਸਾਈਂ ਮੀਆਂ ਮੀਰ ਨੂੰ ਪੁੱਛਦਾ ਹੈ ਕਿ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦਾ ਇੰਨਾ ਮਾਣ, ਇੰਨਾ ਸਤਿਕਾਰ ਕਿਉਂ ਕਰਦੇ ਹੋ? ਤੇ ਸਾਈਂ ਮੀਆਂ ਮੀਰ ਜੀ ਇੱਕ ਗੱਲ ਕਹਿੰਦੇ ਨੇ ਕਿ ਜਦੋਂ ਮੈਂ ਬੰਦਗੀ ਵਿੱਚ ਜੁੜ ਕੇ ਬੈਠਦਾ, ਨੇਤਰ ਬੰਦ ਕਰਦਾ, ਮੇਰੀ ਸੁਰਤ ਰੱਬੀ ਦਰਗਾਹ ਵਿੱਚ ਜਾਂਦੀ ਹੈ, ਤੇ ਜਦੋਂ ਮੈਂ ਉੱਥੇ ਪਹੁੰਚਦਾ ਤੇ ਰੱਬੀ ਸਿੰਘਾਸਣ ਤੇ ਬੈਠੇ ਜਿਸ ਅਕਾਲ ਪੁਰਖ ਦੇ ਮੈਨੂੰ ਦਰਸ਼ਨ ਹੁੰਦੇ ਨੇ, ਜਿਸ ਖੁਦਾ ਦੇ ਦਰਸ਼ਨ ਹੁੰਦੇ, ਉਹ ਗੁਰੂ ਹਰਗੋਬਿੰਦ ਸਾਹਿਬ ਨੇ, ਕਿ ਗੁਰੂ ਹਰਗੋਬਿੰਦ ਸਾਹਿਬ ਆਪ ਰੱਬ ਨੇ। ਸੋ ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ, ਗੁਰ ਗੋਬਿੰਦ ਔ ਗੋਬਿੰਦ ਗੁਰੂ ਏਕਮੇਕ। ਗੁਰੂ ਗੋਬਿੰਦ ਰੂਪ ਹੈ, ਗੋਬਿੰਦ ਗੁਰੂ ਰੂਪ ਹੋ ਕੇ ਸੰਸਾਰ ਤੇ ਵਿਚਰ ਰਿਹਾ ਹੈ, ਏਕਮੇਕ ਕੋਈ ਭੇਦ ਨਹੀਂ। ਓਤ ਪੋਤ ਸੂਤਰਗਤ ਅੰਬਰ ਉਚਾਰ ਕੈ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਕੱਪੜੇ ਦੇ ਸੂਤਰ ਦਾ ਤਾਣਾ ਤੇ ਪੇਟਾ ਆਖਣ ਨੂੰ ਵੱਖ-ਵੱਖ ਹੈ ਪਰ ਹੈ ਇੱਕ ਹੀ, ਉਵੇਂ ਜਿਵੇਂ ਗੋਬਿੰਦ ਤੇ ਗੁਰੂ ਕਹਿਣ ਨੂੰ ਵੱਖਰੇ ਵੱਖਰੇ ਜਾਪਦੇ ਨੇ ਪਰ ਹੈ ਅਸਲ ਦੇ ਵਿੱਚ ਇੱਕ ਹੀ। ਸੋ ਇਹ ਭਾਈ ਗੁਰਦਾਸ ਜੀ ਨੇ ਗੁਰੂ ਤੇ ਪਰਮਾਤਮਾ ਦੀ ਅਭੇਦਤਾ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।